ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਔਗਣ ਫਿਰ ਲਾਗੂ ਭਏ, ਕੂਰ ਵਜਾਵੈ ਤੂਰ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਔਗਣ ਫਿਰ ਲਾਗੂ ਭਏ, ਕੂਰ ਵਜਾਵੈ ਤੂਰ। ਬਿਨ ਸਬਦੈ ਭਰਮਾਈਐ, ਦੁਬਿਧਾ ਡੋਬੈ ਪੂਰ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਰਾਗ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਇਸ ਸ਼ਬਦ ਦੇ ਦੁਆਰਾ ਉਪਦੇਸ਼ ਬਖਸ਼ਿਸ਼ ਕਰਦਿਆਂ ਹੋਇਆਂ ਸੰਗਤ ਜੀ ਨਿਹਾਲ ਕਰ ਰਹੇ ਹਨ। ਸਤਿਗੁਰੂ ਮਹਾਰਾਜ ਜੀ ਨੇ ਨਾਲ ਦੇ ਸਿੱਖਾਂ ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਹੋਇਆਂ ਦੱਸਿਆ, ਆਪਣੇ ਸਮੇਂ ਦੌਰਾਨ ਸੰਗਤਾਂ ਨਾਲ ਵਿਚਰਦਿਆਂ ਹੋਇਆਂ ਸਤਿਗੁਰੂ ਮਹਾਰਾਜ ਚਲੇ ਜਾ ਰਹੇ ਆ ਤੇ ਕੀ ਦੇਖਦੇ ਆ ਕਿ ਇੱਕ ਪ੍ਰਾਣੀ ਜਿਸ ਦੀ ਮ੍ਰਿਤੂ ਹੋ ਚੁੱਕੀ ਹੈ, ਮਰ ਚੁੱਕਾ ਹੈ, ਉਹਦੀ ਲਾਸ਼ ਸ਼ਿਵਿਆਂ 'ਚ ਪਈ ਹੈ ਤੇ ਅਗਨੀ ਦੇ ਉੱਤੇ ਉਹਨੂੰ ਸਾੜਿਆ ਜਾ ਰਿਹਾ। ਤੇ ਉਸ ਨੂੰ ਦੇਖ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਸਿੱਖਾਂ ਵਾਸਤੇ ਇਹ ਉਪਦੇਸ਼ ਬਖਸ਼ਿਸ਼ ਕੀਤਾ। ਤੇ ਸਤਿਗੁਰੂ ਮਹਾਰਾਜ ਫਰਮਾਨ ਕਰ ਰਹੇ ਹਨ ਭਾਈ, ਕਹਿੰਦੇ, ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਕਹਿੰਦੇ ਭਾਈ, ਜਦੋਂ ਮਨੁੱਖ ਸਰੀਰ ਕਰਕੇ ਸੰਸਾਰ ਤੋਂ ਮੁਰਦਾ ਹੋ ਜਾਂਦਾ, ਸਵਾਸ ਚਲੇ ਜਾਂਦੇ ਆ, ਸਰੀਰ ਪਿੱਛੇ ਰਹਿ ਜਾਂਦਾ ਤੇ ਫਿਰ ਉਸ ਸਰੀਰ ਨੂੰ ਚਿਖਾ ਦੀਆਂ ਲੱਕੜਾਂ 'ਚ ਰੱਖ ਕੇ ਸਾੜ ਦਿੱਤਾ ਜਾਂਦਾ। ਤਨ ਜਲ ਬਲ ਮਾਟੀ ਭਇਆ, ਕਹਿੰਦੇ ਫਿਰ ਇਹ ਚਮੜੀ, ਇਹ ਦੇਹੀ, ਇਹ ਸਰੀਰ ਸੜ ਕੇ ਸੁਆਹ ਹੋ ਜਾਂਦਾ ਤੇ ਸੁਆਹ ਮਿੱਟੀ 'ਚ ਮਿਲ ਕੇ ਮਿੱਟੀ ਹੋ ਜਾਂਦੀ ਹੈ। ਭਾਵ ਇਹ ਕਾਇਆ ਪੰਜਾਂ ਤੱਤਾਂ ਦੀ ਬਣੀ ਹੋਈ ਹੈ ਤੇ ਆਖਰ ਵੇਲੇ ਜਦੋਂ ਇਹਨੂੰ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ, ਅਸਥੀਆਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਤੇ ਇਸ ਕੁਦਰਤ ਦੇ ਨਿਯਮ ਦੇ ਦੁਆਰਾ ਇਹਨਾਂ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਂਦਾ। ਮਨ ਮਾਇਆ ਮੋਹ ਮਨੂਰ, ਪਰ ਮਨ ਕੋਈ ਸਰੀਰ ਦਾ ਐਸਾ ਅੰਗ ਨਹੀਂ ਹੈ ਜਿਵੇਂ ਬਾਕੀ ਸਾਡੇ ਸਰੀਰ ਦੇ ਹੱਥ ਪੈਰ ਅੰਗ ਨੇ। ਇਹ ਇੱਕ ਫੁਰਨਾ ਹੈ, ਇੱਕ ਬਿਰਤੀ ਹੈ ਜਿਹੜੀ ਸਾਰੇ ਸਰੀਰ ਨੂੰ ਲਈ ਫਿਰਦੀ ਆ ਤੇ ਆਪਣੇ ਆਪ ਹੀ ਇਹਦੇ ਅੰਦਰ ਫੁਰਨੇ ਫੁਰਦੇ ਰਹਿੰਦੇ। ਤੇ ਮਹਾਰਾਜ ਕਹਿੰਦੇ ਹੋਇਆ ਕਿ ਭਾਈ ਤਨ ਜਿਹੜਾ ਉਹ ਛੱਡ ਦਿੱਤਾ, ਪਰ ਸਾਰਾ ਜੀਵਨ ਇਸ ਮਨ ਨੇ ਇਸ ਸਰੀਰ ਨੂੰ, ਤਨ ਨੂੰ ਟਿਕਣ ਨਹੀਂ ਦਿੱਤਾ।
ਅੱਜ ਆਹ ਮਨ ਕਰਦਾ ਹੈ ਜੀ ਆਹ ਖਾ ਲਿਆ ਜਾਵੇ, ਅੱਜ ਆਹ ਮਨ ਕਰਦਾ ਹੈ ਜੀ ਆਹ ਪਾ ਲਿਆ ਜਾਵੇ, ਮੇਰਾ ਮਨ ਕਰਦਾ ਹੈ ਜੀ ਮੈਂ ਇਸ ਤਰ੍ਹਾਂ ਕਰਾਂ, ਮੇਰਾ ਮਨ ਕਰਦਾ ਹੈ ਜੀ ਮੈਂ ਫਲਾਣੇ ਦੇ ਨਾਲ ਇਸ ਤਰ੍ਹਾਂ ਕਰਾਂ। ਭਾਵ ਇਹ ਮਨ ਪੂਰੇ ਜੀਵਨ ਦੇ ਅੰਦਰ ਪੂਰੇ ਸਰੀਰ ਨੂੰ ਭਜਾਈ ਫਿਰਦਾ ਵੀ ਜਿੱਧਰ ਨੂੰ ਮਨ ਦੀ ਭਾਵ ਹੁੰਦੇ ਆ, ਇਹ ਸਰੀਰ ਉਹਨਾਂ ਪਿੱਛੇ ਲੱਗ ਕੇ ਉਹ ਕਾਰਜ ਕਰਦਾ ਰਹਿੰਦਾ। ਤੇ ਅੰਤ ਵੇਲੇ ਮਹਾਰਾਜ ਕਹਿੰਦੇ ਭਾਈ ਫਿਰ ਇਹ ਸਰੀਰ ਸੜ ਕੇ ਸੁਆਹ ਹੋ ਜਾਂਦਾ, ਪਰ ਜਿਹੜੇ ਮਨ ਦੇ ਪਿੱਛੇ ਲੱਗ ਕਰਕੇ ਮਨ ਦੀ ਮੱਤ ਲਈ ਹੋਈ ਸੀ, ਗੁਰਮਤਿ ਧਾਰਨ ਨਹੀਂ ਸੀ ਕੀਤੀ। ਭਾਵ ਮਨਮੁਖ ਬੰਦਾ ਸੀ, ਮਨ ਦੇ ਪਿੱਛੇ ਲੱਗ ਕੇ ਕਾਰਜ ਕਰਦਾ ਰਿਹਾ, ਗੁਰਮਤਿ ਕੀ ਕਹਿੰਦੀ ਸੀ, ਗੁਰੂ ਕੀ ਕਹਿੰਦਾ ਸੀ, ਉਧਰ ਧਿਆਨ ਨਹੀਂ ਦਿੱਤਾ। ਤੇ ਅੰਤ ਵੇਲੇ ਇਹ ਸਰੀਰ ਸੜ ਕੇ ਸੁਆਹ ਹੋ ਗਿਆ। ਤੇ ਜਿਹੜਾ ਮਨ ਹੈ, ਮਨ ਮਾਇਆ ਮੋਹਿ ਮਨੂਰ, ਤੇ ਮਾਇਆ ਵਿੱਚ ਰਚਿਆ ਹੋਇਆ, ਇਹ ਸੰਸਾਰ ਦੇ ਰੰਗ ਤਮਾਸ਼ਿਆਂ ਵਿੱਚ ਭਿੱਜਾ ਹੋਇਆ ਜਿਹੜਾ ਮਨ ਸੀ, ਫਿਰ ਜਦੋਂ ਲੋਹੇ ਨੂੰ ਅੱਗ ਤੇ ਤਪਾਇਆ ਜਾਂਦਾ ਨਾ, ਉਹਨੂੰ ਢਾਲਿਆ ਜਾਂਦਾ, ਉਹਦੇ ਵਿੱਚੋਂ ਕੋਈ ਵਸਤੂ ਬਣਾਉਣੀ ਹੁੰਦੀ ਹੈ, ਤੇ ਅੱਗ ਤੇ ਸਾੜਨ ਵੇਲੇ ਜਦੋਂ ਤਪਾਇਆ ਜਾਂਦਾ, ਲੋਹੇ ਚੋਂ ਮੈਲ ਨਿਕਲਦੀ ਹੈ, ਜਿਸ ਮੈਲ ਨੂੰ ਮਨੂਰ ਕਿਹਾ ਜਾਂਦਾ। ਉਹ ਮੈਲ ਕਿਸੇ ਵੀ ਕੰਮ ਨਹੀਂ ਆਉਂਦੀ। ਉਹ ਇੱਕ ਐਸਾ ਪਦਾਰਥ ਬਣ ਜਾਂਦਾ ਵੀ ਜਿਹਦਾ ਕੋਈ ਨਾ ਤੇ ਵਸਤੂ ਬਣ ਸਕਦੀ ਹੈ, ਨਾ ਹੀ ਉਹਨੂੰ ਕਿਸੇ ਪਾਸੇ ਵਰਤਿਆ ਜਾ ਸਕਦਾ। ਕਹਿਣਾ ਮਨੂਰ ਹੋ ਗਿਆ, ਤਪ ਤਪ ਕੇ ਸੜ ਸੜ ਕੇ ਜਿਹੜੀ ਲੋਹੇ ਦੀ ਮੈਲ ਬਾਹਰ ਨਿਕਲਦੀ ਹੈ, ਉਹਨੂੰ ਮਨੂਰ ਕਿਹਾ ਜਾਂਦਾ। ਕਹਿੰਦੇ ਸਾਰਾ ਜੀਵਨ ਭਾਈ ਇਹ ਮਨ ਮਾਇਆ ਵਿੱਚ ਖੱਚਤ ਹੋਇਆ ਰਿਹਾ, ਮਾਇਆ ਦੇ ਪਿੱਛੇ ਲੱਗਾ ਰਿਹਾ, ਤਪਦਾ ਰਿਹਾ। ਤੇ ਅੰਤ ਵੇਲੇ ਵੀ ਜਦੋਂ ਇਸ ਸਰੀਰ ਨੂੰ ਸਾੜ ਕੇ ਸੁਆਹ ਕੀਤਾ, ਤੇ ਇਹ ਮਨੂਰ ਜਿਹੜਾ ਮਨ ਸੀ, ਜਿਹੜੀ ਬਿਰਤੀ ਸੀ, ਇਹ ਫਿਰ ਇੱਕ ਪਾਸੇ ਹੋ ਗਿਆ ਵੀ ਸਾਰਾ ਜੀਵਨ ਵੀ ਇਸ ਨੂੰ ਜਿਉਂਦਿਆਂ ਜੀ ਟਿਕਣ ਨਹੀਂ ਦਿੱਤਾ, ਤੇ ਮਰ ਕੇ ਵੀ ਜਦੋਂ ਵਾਹਿਗੁਰੂ ਦੀ ਦਰਗਾਹ 'ਚ ਲੇਖਾ ਹੋਣਾ, ਤੇ ਫਿਰ ਇਹ ਮਨ ਅੱਗੇ ਜਾ ਖਲੋਂਦਾ ਕਿ ਮੈਂ ਸਾਰਾ ਜੀਵਨ ਇਸ ਦੇ ਸਰੀਰ ਨੂੰ ਨਹੀਂ ਟਿਕਣ ਦਿੱਤਾ, ਤੇਰੇ ਪਾਸੇ ਵੱਲ ਨਹੀਂ ਆਉਣ ਦਿੱਤਾ, ਤੇਰੀ ਮੱਤ ਨਹੀਂ ਲੈਣ ਦਿੱਤੀ, ਤੇ ਆਪ ਫਿਰ ਤਪ ਤਪ ਕੇ ਸੜ ਕੇ ਮਨੂਰ ਦੀ ਬਿਰਤੀ ਧਾਰਨ ਕਰਕੇ ਤੇਰੇ ਅੱਗੇ ਖਲੋ ਜਾਂਦਾ ਹੈ। ਔਗਣ ਫਿਰ ਲਾਗੂ ਭਏ, ਕੂਰ ਬਜਾਵੈ ਤੂਰ। ਤੇ ਜਿਹੜੇ ਔਗਣ ਸੀ, ਗੁਣਾਂ ਦੀ ਸਾਂਝ ਨਹੀਂ ਕੀਤੀ, ਕੇਵਲ ਸੰਸਾਰ ਤੇ ਜੀਭ ਦੇ ਸਵਾਦ, ਕੰਨਾਂ ਦੇ ਸਵਾਦ, ਰੰਗ ਤਮਾਸ਼ਿਆਂ 'ਚ ਬੱਝਾ ਰਿਹਾ, ਗੁਣ ਨਹੀਂ ਇਕੱਠੇ ਕੀਤੇ, ਕੇਵਲ ਔਗਣ ਹੀ ਇਕੱਠੇ ਕਰਦਾ ਰਿਹਾ। ਤੇ ਔਗਣ ਫਿਰ ਲਾਗੂ ਭਏ, ਜਦੋਂ ਸਰੀਰ ਚਲਾ ਗਿਆ, ਫਿਰ ਅੱਗੇ ਦਰਗਾਹ ਦੇ ਵਿੱਚ ਸਰੀਰ ਨੇ ਕੰਮ ਨਹੀਂ ਆਉਣਾ। ਜਿਹੜੇ ਚੰਗੇ ਤੇ ਮਾੜੇ ਕੀਤੇ ਹੋਏ ਕਰਮ ਆ, ਜਿਹੜੇ ਗੁਣ ਤੇ ਅਵਗੁਣ ਆ, ਉਹਨਾਂ ਦਾ ਲੇਖਾ ਹੋਣਾ। ਤੇ ਮਹਾਰਾਜ ਕਹਿੰਦੇ ਹੁਣ ਇਹਦੇ ਅੱਗੇ ਇਹਦੇ ਔਗਣ ਲੱਗ ਪਏ, ਹੁਣ ਉਹਨਾਂ ਦਾ ਕੰਮ ਚਾਲੂ ਹੋ ਗਿਆ। ਜੇ ਤੇ ਗੁਣ ਇਕੱਠੇ ਕੀਤੇ ਹੁੰਦੇ ਤੇ ਫੇਰ ਭਾਈ ਗੁਣਾਂ ਨੇ ਅੱਗੇ ਹੋਣਾ ਸੀ। ਸਾਰੀ ਜ਼ਿੰਦਗੀ ਇਹ ਸਰੀਰ ਅੱਗੇ ਲੱਗਾ ਰਿਹਾ ਇਹਨਾਂ ਦੇ ਪਿੱਛੇ ਪਿੱਛੇ, ਤੇ ਹੁਣ ਕਹਿੰਦੇ ਭਾਈ ਜਾਣ ਤੋਂ ਬਾਅਦ ਇਹ ਔਗਣ ਲਾਗੂ ਹੋ ਗਏ, ਉਹਨਾਂ ਦੀ ਤਾਕਤ ਵੱਧ ਗਈ ਵੀ ਅਸੀਂ ਜਿੱਤ ਗਏ ਆਂ ਤੇ ਇਹ ਸਰੀਰ ਹਾਰ ਗਿਆ। ਜੋ ਜੋ ਅਸੀਂ ਇਹਨੂੰ ਕਹਿੰਦੇ ਰਹੇ ਆਂ ਕਰਦਾ ਰਿਹਾ, ਤੇ ਅੱਜ ਅਸੀਂ ਬਾਜੀ ਜਿੱਤ ਲਈ ਹੈ ਤੇ ਇਹ ਸਰੀਰ ਖਤਮ ਹੋ ਗਿਆ, ਸਰੀਰ ਮੁੱਕ ਗਿਆ, ਭਾਵ ਅਸੀਂ ਜੇਤੂ ਹੋ ਗਏ। ਔਗਣ ਇਹ ਗੱਲ ਕਹਿ ਰਹੇ, ਔਗਣ ਫਿਰ ਲਾਗੂ ਭਏ, ਕੂਰ ਵਜਾਵੈ ਤੂਰ। ਤੂਰ ਤੋਂ ਭਾਵ ਬਾਜਾ। ਕਹਿੰਦੇ ਫਿਰ ਝੂਠ ਬਾਜਾ ਵਜਾਉਂਦਾ ਇਹਨੂੰ ਅੱਗੇ ਲੈ ਕੇ ਤੁਰ ਪਿਆ।
ਜਿਵੇਂ ਬਰਾਤ ਵੇਲੇ ਬਾਜਾ ਵੱਜਦਾ ਮੂਹਰੇ ਮੂਹਰੇ ਤੇ ਲਾੜਾ ਪਿੱਛੇ ਪਿੱਛੇ ਤੁਰਿਆ ਜਾਂਦਾ, ਕਹਿੰਦੇ ਹੁਣ ਜਿਹੜਾ ਝੂਠ ਜੀਵਨ ਭਰ ਬੋਲਿਆ ਨਾ, ਉਹ ਝੂਠ ਚਾਂਗੜਾ ਮਾਰਦਾ ਵੀ ਮੈਂ ਇਹਦੇ ਸਰੀਰ ਨੂੰ ਜਿੱਤ ਲਿਆ, ਮੈਂ ਆਪਣੀ ਮਰਜ਼ੀ ਨਾਲ ਇਹਨੂੰ ਚਲਾਇਆ ਤੇ ਅੰਤ ਵੇਲੇ ਤੱਕ ਮੈਂ ਇਹਦੀ ਵਾਹ ਪੇਸ਼ ਨਹੀਂ ਜਾਣ ਦਿੱਤੀ, ਇਸ ਕਰਕੇ ਮੈਂ ਜਿੱਤ ਗਿਆ ਤੇ ਇਹ ਸਰੀਰ ਮੇਰੇ ਤੋਂ ਹਾਰ ਗਿਆ। ਹੁਣ ਵਾਜਾ ਵਜਾਉਂਦਾ ਹੋਇਆ ਜਿਹੜੇ ਔਗਣ ਲਾਗੂ ਹੋ ਗਏ ਤੇ ਇਹਦੇ ਅੱਗੇ ਅੱਗੇ ਲੱਗ ਕੇ ਤੁਰ ਪਿਆ ਉਸ ਵਾਹਿਗੁਰੂ ਦੀ ਦਰਗਾਹ 'ਚ, ਜਿੱਥੇ ਜਾ ਕੇ ਭਾਈ ਇਹਦਾ ਲੇਖਾ ਹੋਣਾ ਹੈ। ਬਿਨ ਸਬਦੇ ਭਰਮਾਈਐ ਦੁਬਿਧਾ ਡੋਬੈ ਪੂਰ। ਤੇ ਸਤਿਗੁਰੂ ਕਹਿੰਦੇ ਗੁਰੂ ਦਾ ਸ਼ਬਦ ਹੀ ਇੱਕ ਐਸਾ ਸੀ ਜਿਹੜਾ ਇਹਨੂੰ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਔਗਣਾਂ ਨੂੰ ਛੱਡ ਕੇ ਗੁਣਾਂ ਨੂੰ ਧਾਰਨ ਕਰਨ ਲਈ ਸਹਾਇਤਾ ਕਰ ਸਕਦਾ ਸੀ, ਇਹਦੇ ਮਨ ਨੂੰ ਨਿਰਮਲ ਕਰ ਸਕਦਾ ਸੀ, ਇਹਦੀ ਮੈਲ ਨੂੰ ਧੋ ਸਕਦਾ ਸੀ। ਤੇ ਜੇਕਰ ਉਹ ਗੁਣ ਇਕੱਠੇ ਕਰ ਲੈਂਦਾ ਫਿਰ ਔਗਣ ਹਾਰ ਜਾਣੇ ਸੀ, ਝੂਠ ਹਾਰ ਜਾਣਾ ਸੀ। ਪਰ ਜਾਣੇ ਅਣਜਾਣੇ ਵਿੱਚ ਇਹ ਸਰੀਰ ਸਾਰੀ ਜ਼ਿੰਦਗੀ ਔਗਣ ਹੀ ਇਕੱਠੇ ਕਰਦਾ ਰਿਹਾ, ਗੁਣ ਨਹੀਂ ਇਕੱਠੇ ਕੀਤੇ। ਤੇ ਜਿਹਦੇ ਫਲਸਰੂਪ ਬਿਨ ਸ਼ਬਦੈ ਭਰਮਾਈਐ, ਸ਼ਬਦ ਤੋਂ ਬਗੈਰ ਭਰਮਾਉਂਦਾ ਰਿਹਾ, ਭਟਕਦਾ ਰਿਹਾ। ਹੁਣ ਭਟਕਣ ਦੇ ਅਰਥ ਇਹ ਹੁੰਦੇ ਸੰਗਤ ਜੀ, ਆਪਾਂ ਨੂੰ ਪਤਾ ਤੇ ਹੁੰਦਾ ਵੀ ਮੈਂ ਕਿਹੜੀ ਥਾਂ ਤੇ ਜਾਣਾ, ਕਿਸੇ ਪਿੰਡ ਜਾਣਾ ਹੋਵੇ, ਕਿਸੇ ਸ਼ਹਿਰ ਜਾਣਾ ਹੋਵੇ, ਸਾਨੂੰ ਉਹਦਾ ਨਾਂ ਪਤਾ ਹੁੰਦਾ ਵੀ ਮੈਂ ਉਸ ਜਗ੍ਹਾ ਤੇ ਜਾਣਾ। ਪਰ ਉਸ ਜਗ੍ਹਾ ਤੇ ਜਾਣ ਵਾਸਤੇ ਕਈ ਵਾਰ ਰਸਤੇ ਦਾ ਸਾਨੂੰ ਪਤਾ ਨਹੀਂ ਹੁੰਦਾ, ਰਾਹ ਦਾ ਪਤਾ ਨਹੀਂ ਲੱਗਦਾ। 2, 4, 10, 20, 50 ਕਿਲੋਮੀਟਰ ਤੁਰ ਵੀ ਪਈਏ, ਕਿਤੇ ਨਾ ਕਿਤੇ ਜਾ ਕੇ ਕੋਈ ਮੋੜ ਤੇ ਭੁਲੇਖਾ ਪਾ ਲਈਏ, ਸੱਜੇ ਖੱਬੇ ਗਲਤ ਮੁੜਿਆ ਜਾਵੇ ਤੇ ਜਦੋਂ ਰਸਤੇ 'ਚ ਕੋਈ ਮਿਲੇ ਤੇ ਉਹਨੂੰ ਪੁੱਛੀਏ ਜੀ ਮੈਂ ਫਲਾਣੇ ਪਿੰਡ ਫਲਾਣੇ ਸ਼ਹਿਰ ਜਾਣਾ, ਤੇ ਉਹ ਕਹਿੰਦਾ ਜੀ ਇੱਧਰ ਨੂੰ ਚਲੇ ਜਾਓ, ਇੱਧਰ ਨੂੰ ਚਲੇ ਜਾਓ। ਜੇ ਤੇ ਉਹ ਆਪ ਉੱਥੇ ਗਿਆ ਹੋਵੇ, ਉਸ ਮੰਜ਼ਿਲ ਦਾ ਉਹਨੂੰ ਪਤਾ ਹੋਵੇ ਤੇ ਉਹ ਤੁਹਾਨੂੰ ਸਿੱਧੇ ਰਸਤੇ ਪਾ ਦੇਗਾ। ਤੇ ਜੇਕਰ ਉਹਨੂੰ ਵੀ ਪਤਾ ਨਾ ਹੋਵੇ ਤੇ ਕੇਵਲ ਆਈਡੀਏ ਹੁੰਦੇ ਆ ਜੀ ਇੱਧਰ ਦੀ ਜਾ ਕੇ ਦੇਖ ਲਓ, ਇੱਧਰ ਦੀ ਜਾ ਕੇ ਦੇਖ ਲਓ, ਤੇ ਫਿਰ ਉਹ ਮੰਜ਼ਿਲ ਤੇ ਪਹੁੰਚਿਆ ਨਹੀਂ ਜਾਂਦਾ। ਬੰਦੇ ਦਾ ਸਾਰਾ ਸਮਾਂ ਰਾਹਾਂ ਵਿੱਚ ਹੀ ਬਤੀਤ ਹੋ ਜਾਂਦਾ, ਖੱਜਲ ਖੁਆਰ ਹੁੰਦਾ। ਜੇ ਸਿੱਧੇ ਰਾਹ ਦਾ ਪਤਾ ਹੁੰਦਾ, ਘਰੋਂ ਤੁਰਦਾ ਤੇ ਆਪਦੀ ਮੰਜ਼ਿਲ ਤੇ ਬੜੀ ਆਰਾਮ ਦੇ ਨਾਲ ਪਹੁੰਚ ਜਾਣਾ ਸੀ, ਕੋਈ ਦੁੱਖ ਤਕਲੀਫ ਨਹੀਂ ਸੀ ਹੋਣੀ। ਪਰ ਜਿਨ੍ਹਾਂ ਨੂੰ ਮੰਜ਼ਿਲ ਦਾ ਤੇ ਪਤਾ ਸੀ ਵੀ ਪਹੁੰਚਣਾ, ਪਰ ਰਾਹ ਗਲਤ ਚੁਣ ਲਏ, ਰਸਤੇ ਦੇ ਵਿੱਚ ਲੋਕਾਂ ਦੇ ਨਾਲ ਗਲਤ ਦੇ ਨਾਲ ਵਾਹ ਪੈ ਗਿਆ ਤੇ ਜਿਨ੍ਹਾਂ ਨੇ ਹੋਰ ਉਲਝਾ ਦਿੱਤਾ ਤੇ ਸਾਰਾ ਸਮਾਂ ਰਾਹਾਂ 'ਚ ਹੀ ਬਤੀਤ ਕਰ ਦਿੱਤਾ, ਉਸ ਵਾਹਿਗੁਰੂ ਨਾਮ ਦੀ ਮੰਜ਼ਿਲ ਤੱਕ ਪਹੁੰਚ ਨਹੀਂ ਸਕਿਆ। ਉਹਨੂੰ ਕਿਹਾ ਜਾਂਦਾ ਭਰਮਾਈਐ। ਭਰਮਦਾ ਰਿਹਾ, ਭਟਕਦਾ ਰਿਹਾ, ਚੱਲਿਆ ਜ਼ਰੂਰ ਸੀ ਪਰ ਪਹੁੰਚਿਆ ਨਹੀਂ। ਤੇ ਮਹਾਰਾਜ ਕਹਿੰਦੇ ਇਸ ਪ੍ਰਕਾਰ ਬਿਨ ਸ਼ਬਦੈ ਭਰਮਾਈਐ, ਜਿਨ੍ਹਾਂ ਨੇ ਗੁਰੂ ਕੇ ਸ਼ਬਦ ਤੋਂ ਭਾਈ ਸੇਧ ਨਹੀਂ ਲਈ, ਉਹ ਸੰਸਾਰ ਦੇ ਇਸ ਜੀਵਨ ਰੂਪੀ ਰਸਤੇ ਦੇ ਵਿੱਚ ਭਟਕ ਭਟਕ ਕੇ ਅੰਤ ਨੂੰ ਇਸ ਸੰਸਾਰ ਤੋਂ ਚਲੇ ਗਏ, ਪਰ ਵਾਹਿਗੁਰੂ ਨਿਰੰਕਾਰ ਦੀ ਮੰਜ਼ਿਲ ਤੱਕ ਪਹੁੰਚ ਨਹੀਂ ਸਕੇ। ਸਰੀਰ ਦੇ ਰਸਾਂ ਸਵਾਦਾਂ ਦੇ ਤੇ ਮਾਇਆ ਦੇ ਪ੍ਰਭਾਵ ਦੇ ਅਧੀਨ ਹੋ ਕੇ ਸਾਰਾ ਜੀਵਨ ਭਾਈ ਖਾਂਦਿਆਂ ਪੀਂਦਿਆਂ ਹੰਢਾਉਂਦਿਆਂ ਬਣਦਿਆਂ ਸਵਰਦਿਆਂ ਮਾਇਆ ਇਕੱਠੀ ਕਰਦਿਆਂ ਲੰਘਾ ਦਿੱਤਾ, ਵਾਹਿਗੁਰੂ ਦੇ ਨਾਮ ਦੇ ਗੁਣ ਇਕੱਠੇ ਨਹੀਂ ਕਰ ਸਕਿਆ। ਇਸ ਪ੍ਰਕਾਰ ਦੁਬਿਧਾ ਡੋਬੈ ਪੂਰ, ਤੇ ਮਹਾਰਾਜ ਕਹਿੰਦੇ ਫਿਰ ਦੁਬਿਧਾ ਨੇ ਤੇ ਪੂਰਾਂ ਦੇ ਪੂਰ ਡੋਬ ਦਿੱਤੇ। ਪੂਰ ਕਿਹਾ ਜਾਂਦਾ ਜਦੋਂ ਇੱਕ ਬੇੜੀ ਵਿੱਚ ਮੁਸਾਫਰ ਬਹਿੰਦੇ ਐ ਤੇ ਜਿੰਨੀਆਂ ਸਵਾਰੀਆਂ ਉਹ ਬੇੜੀ ਚੱਕ ਸਕਦੀ ਆ ਉਸ ਬੇੜੀ 'ਚ ਬਹਿ ਜਾਂਦੀਆਂ ਤੇ ਮਲਾਹ ਬੇੜੀ ਨੂੰ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਲਾ ਦਿੰਦਾ। ਪਰ ਜੇਕਰ ਉਸ ਬੇੜੀ ਦੇ ਅਸਵਾਰ ਇਹ ਕਹਿਣ ਵੀ ਅਸੀਂ ਇੱਕ ਨਹੀਂ ਦੋ ਬੇੜੀਆਂ 'ਚ ਬਹਿਣਾ, ਭਾਵ ਇੱਕ ਲੱਤ ਇਸ ਬੇੜੀ 'ਚ ਰੱਖਾਂਗੇ ਤੇ ਦੂਜੀ ਲੱਤ ਦੂਜੀ ਬੇੜੀ 'ਚ ਰੱਖਾਂਗੇ, ਜਾਂ ਇਹ ਪਾਰ ਲਾ ਦਊਗੀ, ਜੇ ਇਹ ਨਾ ਪਾਰ ਲਾਊਗੀ ਤੇ ਅਸੀਂ ਦੂਜੀ ਤੇ ਲੱਤ ਰੱਖੀ ਹੋਈ ਆ, ਸ਼ਾਇਦ ਦੂਜੀ ਸਾਨੂੰ ਪਾਰ ਲਾ ਦਊਗੀ, ਤੇ ਬੈਲੈਂਸ ਵਿਗੜ ਜਾਂਦਾ ਤੇ ਉਹ ਦੋਨਾਂ ਬੇੜੀਆਂ ਦੇ ਮੁਸਾਫਰ ਕਦੇ ਵੀ ਸਿਰੇ ਕਿਨਾਰੇ ਨਹੀਂ ਪਹੁੰਚਦੇ। ਪੂਰਾਂ ਦੇ ਪੂਰ ਭਾਵ ਜਿੰਨੇ ਹੀ ਸਮੇਤ ਮਲਾਹ ਉਹਦੇ ਵਿੱਚ ਸਵਾਰ ਹੁੰਦੇ ਆ, ਉਹ ਸਾਰਿਆਂ ਦੀ ਜਾਨ ਦਾ ਖੌਅ ਬਣ ਜਾਂਦਾ, ਸਾਰੇ ਦੇ ਸਾਰੇ ਡੁੱਬਣ ਕਿਨਾਰੇ ਪਹੁੰਚ ਜਾਂਦੇ ਆ, ਭਾਵ ਡੁੱਬ ਕੇ ਆਪਣਾ ਖਾਤਮਾ ਕਰ ਲੈਂਦੇ ਆ। ਪਰ ਜੇਕਰ ਇੱਕ ਬੇੜੀ ਵਿੱਚ ਟਿਕ ਕੇ ਬਹਿ ਜਾਂਦੇ ਤੇ ਇੱਕ ਬੇੜੀ ਦਾ ਮਲਾਹ ਜਿਹਨੂੰ ਰਸਤੇ ਦਾ ਪਤਾ, ਉਹ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਪਾਰ ਲਾ ਸਕਦਾ। ਇਹ ਦੁਨਿਆਵੀ ਉਦਾਹਰਣ ਹੈ। ਤੇ ਮਹਾਰਾਜ ਕਹਿੰਦੇ ਭਾਈ ਦੋ ਬੇੜੀਆਂ ਦੇ ਸਵਾਰ ਤੇ ਪੂਰਾਂ ਦੇ ਪੂਰ ਡੁੱਬ ਜਾਇਆ ਕਰਦੇ, ਕਿਨਾਰੇ ਕੋਈ ਨਹੀਂ ਲੱਗਦਾ। ਇਸ ਕਰਕੇ ਜਿਹੜਾ ਮਨੁੱਖ ਵੀ ਹੈ ਨਾ, ਉਹ ਅੱਜ ਇਸ ਬਹੁਤ ਵੱਡੇ ਭੁਲੇਖੇ ਦਾ ਸ਼ਿਕਾਰ ਹੋਇਆ ਫਿਰਦਾ। ਉਹ ਕਹਿੰਦਾ ਭਾਈ ਮੈਂ ਸੋਮਵਾਰ ਜਾ ਕੇ ਕਿਸੇ ਮੰਦਿਰ 'ਚ ਵੀ ਪੂਜਾ ਕਰ ਆਵਾਂ, ਮੰਗਲਵਾਰ ਜਾ ਕੇ ਮੈਂ ਕਿਤੇ ਤੇਲ ਵੀ ਪਾ ਆਵਾਂ, ਵੀਰਵਾਰ ਜਾ ਕੇ ਮੈਂ ਕਿਤੇ ਚਾਦਰ ਵੀ ਚੜ੍ਹਾ ਆਵਾਂ, ਤੇ ਐਤਵਾਰ ਆਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਵੀ ਟੇਕ ਦੇਵਾਂ। ਇਹਦੇ ਨਾਲ ਮੈਂ ਸਾਰਿਆਂ ਦੀ ਮਾਨਤਾ ਕਰਦਾ ਜੀ, ਮੈਂ ਕਿਸੇ ਦਾ ਨਿਰਾਦਰ ਨਹੀਂ ਕਰਦਾ। ਜੇ ਗੁਰੂ ਗ੍ਰੰਥ ਸਾਹਿਬ ਨਾ ਸੁਣੂਗਾ ਤੇ ਪੀਰ ਤੇ ਸੁਣ ਹੀ ਲਊ, ਜੇ ਪੀਰ ਨਹੀਂ ਸੁਣੂਗਾ ਤੇ ਕੋਈ ਭਗਵਾਨ ਤੇ ਸੁਣ ਹੀ ਲਊ, ਤੇ ਜੇ ਚਾਰੇ ਸਿਰੇ ਕਿਸੇ ਪਾਸੇ ਵੀ ਗੱਲ ਨਾ ਬਣੀ ਤੇ ਸ਼ਨੀ ਨੂੰ ਤੇਲ ਪਾ ਦਈਏ, ਸ਼ਾਇਦ ਸ਼ਨੀ ਦੇਵਤਾ ਮੇਰਾ ਬੇੜਾ ਪਾਰ ਕਰ ਦੂ। ਉਹ ਫਿਰ ਕਈ ਬੇੜੀਆਂ 'ਚ ਪੈਰ ਰੱਖਣ ਵਾਲੀ ਗੱਲ ਹੋ ਜਾਂਦੀ ਆ ਵੀ ਭਰੋਸਾ ਇੱਕ ਤੇ ਵੀ ਨਹੀਂ ਰੱਖਿਆ। ਆਪਣੇ ਆਪ ਨੂੰ ਸਿਆਣਾ ਸਮਝਦਾ ਹੋਇਆ, ਆਪਣੇ ਆਪ ਨੂੰ ਚਲਾਕ ਸਮਝਦਾ ਹੋਇਆ, ਇਹ ਸੋਚਦਾ ਹੈ ਜੀ ਮੈਂ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ ਤੇ ਮੈਂ ਸਾਰਿਆਂ ਦਾ ਹੀ ਆ, ਪਰ ਅਸਲ ਵਿੱਚ ਉਹ ਕਿਸੇ ਦਾ ਵੀ ਨਹੀਂ ਹੁੰਦਾ, ਕਿਉਂਕਿ ਉਹਨੂੰ ਕਿਸੇ ਤੇ ਯਕੀਨ ਨਹੀਂ, ਕਿਸੇ ਤੇ ਭਰੋਸਾ ਨਹੀਂ। ਜੇਕਰ ਇੱਕ ਦਾ ਹੋ ਜਾਂਦਾ, ਇੱਕ ਤੇ ਯਕੀਨ ਰੱਖ ਲੈਂਦਾ, ਇੱਕ ਤੇ ਭਰੋਸਾ ਕਰ ਲੈਂਦਾ, ਹੋ ਸਕਦਾ ਉਹ ਇੱਕ ਉਹਦੀ ਬਾਤ ਸੁਣ ਕੇ ਉਹਨੂੰ ਪਾਰ ਕਰ ਦਿੰਦਾ। ਜਿਹੜਾ ਆਪ ਕਿਸੇ ਦਾ ਨਹੀਂ ਹੁੰਦਾ ਗੁਰੂ ਕੇ ਪਿਆਰਿਓ, ਫਿਰ ਉਹਦਾ ਵੀ ਕੋਈ ਸਹਾਈ ਨਹੀਂ ਬਣਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਬਿਨ ਸ਼ਬਦੈ ਭਰਮਾਈਐ, ਗੁਰੂ ਦੇ ਸ਼ਬਦਾਂ ਤੋਂ ਬਗੈਰ, ਗੁਰੂ ਕੀ ਗੁਰਬਾਣੀ ਤੋਂ ਬਗੈਰ ਸਾਰਾ ਸੰਸਾਰ ਭੁਲੇਖਿਆਂ ਵਿੱਚ ਭਟਕਦਾ ਹੋਇਆ ਜੀਵਨ ਬਤੀਤ ਕਰਕੇ ਖੱਜਲ ਖੁਆਰ ਹੋ ਰਿਹਾ। ਦੁਬਿਧਾ ਡੋਬੈ ਪੂਰ, ਤੇ ਦੁਬਿਧਾ ਦੇ ਵਿੱਚ ਪਿਆ ਹੋਇਆ ਜਦੋਂ ਮਨ ਦੋ ਥਾਈਂ ਹੋ ਜਾਂਦਾ, ਇੱਕ ਪਾਸੇ ਤੇ ਕਹਿੰਦਾ ਵੀ ਹਾਂ ਤੇ ਇੱਕ ਪਾਸੇ ਨਾ, ਦੁਬਿਧਾ ਦੀ ਜਿਹੜੀ ਹੈ ਉਹ ਅਵਸਥਾ ਬਣੀ ਰਹਿੰਦੀ ਹੈ। ਭਾਵ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਅਰਦਾਸ ਤੇ ਕਰਦਾ, ਪਰ ਮਨ ਵਿੱਚ ਦੁਬਿਧਾ ਰਹਿੰਦੀ ਵੀ ਪਤਾ ਨਹੀਂ ਸੁਣਨੀ ਖਰੇ ਨਹੀਂ ਸੁਣਨੀ। ਮੰਗਦਾ ਤੇ ਹੈ ਗੁਰੂ ਤੋਂ, ਪਰ ਭਰੋਸਾ ਨਹੀਂ ਕਰਦਾ। ਕਹਿੰਦਾ ਠੀਕ ਹੈ, ਚਲੋ ਇੱਥੋਂ ਦੀ ਲੰਘਣ ਲੱਗੇ ਸੀ, ਇੱਥੇ ਵੀ ਅਰਦਾਸ ਕਰ ਦਿੰਨੇ ਆ ਤੇ ਕੱਲ੍ਹ ਨੂੰ ਉਧਰ ਜਾਣਾ, ਉੱਥੇ ਵੀ ਕਰ ਦਿਆਂਗੇ, ਦੋਨਾਂ ਚੋਂ ਕੋਈ ਇੱਕ ਤੇ ਸੁਣ ਹੀ ਲਊ। ਭਾਵ ਮਨ ਅੰਦਰ ਦੁਬਿਧਾ ਆ, ਭਰੋਸਾ ਤੇ ਵਿਸ਼ਵਾਸ ਨਹੀਂ ਆ। ਇਸ ਕਰਕੇ ਫਿਰ ਦੁਬਿਧਾ ਵਾਲੇ ਜਿਹੜੇ ਆ ਉਹ ਹਮੇਸ਼ਾ ਡੁੱਬ ਜਾਇਆ ਕਰਦੇ ਹਨ। ਮਨ ਰੇ ਸ਼ਬਦ ਤਰੋ ਚਿਤ ਲਾਏ। ਕਹਿੰਦੇ ਗੁਰੂ ਦੇ ਉਪਦੇਸ਼ ਨੂੰ, ਗੁਰੂ ਕੇ ਸ਼ਬਦ ਨੂੰ, ਗੁਰੂ ਕੀ ਗੁਰਬਾਣੀ ਨੂੰ, ਹੇ ਮਨਾ, ਹੇ ਪਿਆਰਿਆ, ਮਨ ਰੇ ਸ਼ਬਦ ਤਰੋ ਚਿਤ ਲਾਏ। ਕਹਿੰਦੇ ਇਸ ਸੰਸਾਰ ਸਾਗਰ ਤੋਂ ਜੇ ਤਰਨਾ ਨਾ ਤੇ ਵਾਹਿਗੁਰੂ ਦੇ ਨਾਮ ਦਾ ਜੋ ਸੱਚੀ ਗੁਰਬਾਣੀ ਦਾ ਮੰਤਰ ਸਤਿਗੁਰੂ ਨੇ ਦਿੱਤਾ, ਉਹਦੇ ਨਾਲ ਚਿੱਤ ਲਾ ਲੈ, ਉਹਦੇ ਨਾਲ ਚਿੱਤ ਜੋੜ ਲੈ, ਫਿਰ ਉਹ ਤੇਰਾ ਮਲਾਹ ਬਣ ਕੇ ਤੈਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰ ਦੇਗਾ, ਫਿਰ ਤੂੰ ਡੁੱਬੇਗਾ ਨਹੀਂ। ਸ਼ਬਦ ਤਰੋ ਚਿੱਤ ਲਾਏ। ਤੇ ਮਹਾਰਾਜ ਕਹਿੰਦੇ ਫਿਰ ਸ਼ਬਦ ਦੇ ਚਿੱਤ ਲਾਉਣ ਦੇ ਨਾਲ, ਮਨ ਜੋੜਨ ਦੇ ਨਾਲ ਇਸ ਸੰਸਾਰ ਸਾਗਰ ਦੀ ਬੇੜੀ ਨੂੰ ਤਰਿਆ ਜਾ ਸਕਦਾ। ਹੁਣ ਸ਼ਬਦ ਨੂੰ ਚਿੱਤ ਵਿੱਚ ਵਸਾ ਲਏਗਾ ਤੇ ਭਾਈ ਕਿਸੇ ਦਾ ਬੁਰਾ ਨਹੀਂ ਸੋਚੇਗਾ। ਪਤਾ ਕਿੱਥੋਂ ਲੱਗਦਾ ਵੀ ਅਸੀਂ ਗੁਰੂ ਕੇ ਸ਼ਬਦ ਦੀ ਕਮਾਈ ਕਰ ਰਹੇ ਹਾਂ? ਕੰਨਾਂ ਨਾਲ ਸੁਣ ਲਿਆ, ਅੱਖਾਂ ਨਾਲ ਦਰਸ਼ਨ ਕਰ ਲਏ, ਜੀਭਾ ਤੋਂ ਉਚਾਰਨ ਵੀ ਕਰ ਦਿੱਤਾ, ਪਰ ਕਰਮ ਨਹੀਂ ਨਾ ਕਮਾਇਆ। ਹੁਣ ਜੇ ਮਹਾਰਾਜ ਕਹਿੰਦੇ ਭਾਈ ਸੱਚ ਬੋਲੋ, ਤੇ ਕੱਲਾ ਇੰਨੀ ਗੱਲ ਕਹਿ ਕੇ ਪਾਰ ਉਤਾਰਾ ਨਹੀਂ ਹੋ ਜਾਣਾ ਜੀ। ਸੱਚ ਬੋਲੋ, ਸੱਚ ਬੋਲਣਾ ਪੈਣਾ, ਹਰ ਗੱਲ ਤੇ ਬੋਲਣਾ ਪੈਣਾ, ਹਰ ਧੰਦੇ 'ਚ ਬੋਲਣਾ ਪੈਣਾ। ਤੇ ਜਦੋਂ ਸੱਚ ਬੋਲਾਂਗੇ, ਹੱਕ ਦੀ ਕਮਾਈ ਕਰਾਂਗੇ, ਕਿਸੇ ਦਾ ਹੱਕ ਨਹੀਂ ਖਾਵਾਂਗੇ, ਕਿਸੇ ਨਾਲ ਝੂਠ ਬੋਲ ਕੇ ਠੱਗੀ ਨਹੀਂ ਮਾਰਾਂਗੇ, ਤੇ ਕਰਮ ਨਿਰਮਲ ਹੋ ਜਾਣਗੇ। ਤੇ ਜਦੋਂ ਕਰਮ ਨਿਰਮਲ ਹੋ ਜਾਣਗੇ ਤੇ ਗੁਣਾਂ ਦਾ ਵਾਸਾ ਹੋ ਜਾਏਗਾ, ਜੀਵਨ ਚੋਂ ਔਗਣ ਹੌਲੀ ਹੌਲੀ ਨਿਕਲ ਜਾਣਗੇ। ਤੇ ਜਦੋਂ ਔਗਣ ਨਿਕਲ ਜਾਣਗੇ, ਗੁਣ ਬਹੁਤੇ ਆ ਜਾਣਗੇ, ਫਿਰ ਅਕਾਲ ਪੁਰਖ ਪ੍ਰਸੰਨ ਹੋ ਕੇ ਆਪਣੇ ਪਿਆਰਿਆਂ ਦੇ ਸਿਰ ਤੇ ਹੱਥ ਰੱਖ ਦਿੰਦਾ ਕਿ ਭਾਈ ਇਹ ਨੇਕ ਨੀਤ ਵਾਲਾ, ਸੱਚੀ ਕਮਾਈ ਕਰਨ ਵਾਲਾ ਹੈ। ਤੇ ਸੰਸਾਰ ਦੇ ਇਸ ਝੂਠੇ ਪ੍ਰਪੰਚ ਚੋਂ, ਝੂਠੇ ਸੰਸਾਰ ਚੋਂ, ਠੱਗੀਆਂ ਠੋਰੀਆਂ ਵਾਲਿਆਂ ਚੋਂ, ਮਾਇਆ ਦੇ ਪ੍ਰਭਾਵ ਚੋਂ ਉਹ ਬੰਦਾ ਬਚ ਜਾਂਦਾ, ਭਾਵ ਫਿਰ ਉਹ ਡੁੱਬਦਾ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮਨ ਰੇ ਸ਼ਬਦ ਤਰੋ ਚਿਤ ਲਾਏ। ਕਹਿੰਦੇ ਹੇ ਮਨ ਮੇਰਿਆ, ਗੁਰੂ ਕੇ ਸ਼ਬਦ ਨਾਲ ਚਿੱਤ ਲਾ ਕੇ ਹੀ ਤੇਰਾ ਬੇੜਾ ਉਹ ਪਾਰ ਹੋਣਾ, ਫਿਰ ਹੀ ਤਰਿਆ ਜਾਣਾ ਹੈ। ਜਿਨ ਗੁਰਮੁਖ ਨਾਮ ਨਾ ਬੂਝਿਆ, ਮਰ ਜਨਮੈ ਆਵੈ ਜਾਏ। ਰਹਾਉ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਨਾਮ ਨਾ ਬੂਝਿਆ, ਜਿਨ੍ਹਾਂ ਨੇ ਗੁਰੂ ਦੇ ਦਿੱਤੇ ਹੋਏ ਸ਼ਬਦ ਦੀ ਕਮਾਈ ਨਹੀਂ ਕੀਤੀ, ਬੁੱਝਿਆ, ਜਾਣਿਆ ਨਹੀਂ, ਪਹਿਚਾਣਿਆ ਨਹੀਂ, ਮਰ ਜਨਮੈ ਆਵੈ ਜਾਏ। ਤੇ ਕਹਿੰਦੇ ਫਿਰ ਉਹ ਬਾਰ-ਬਾਰ ਜੰਮਦੇ ਤੇ ਮਰਦੇ ਰਹਿੰਦੇ ਆ, 84 ਲੱਖ ਦੇ ਗੇੜੇ ਦੇ ਜੂਨਾਂ ਦੇ ਵਿੱਚ ਭਟਕਦੇ ਰਹਿੰਦੇ ਆ, ਜੰਮਦੇ ਆ।
ਆਪਣਾ ਕਰਮ ਭੋਗਦੇ ਆ ਤੇ ਫਿਰ ਮਰ ਜਾਂਦੇ ਆ, ਤੇ ਫਿਰ ਕੀਤਾ ਹੋਇਆ ਕਰਮ ਫਿਰ ਭੋਗਦੇ ਆ ਤੇ ਫਿਰ ਮਰ ਜਾਂਦੇ ਆ, ਕਿਉਂਕਿ ਵੱਖੋ ਵੱਖਰੇ ਜਾਮਿਆਂ ਦੇ ਅੰਦਰ ਜੋ ਜੋ ਕਰਮ ਕਰ ਰਹੇ ਆ, ਉਹਨਾਂ ਕਰਮਾਂ ਨੇ ਨਿਰਧਾਰਤ ਕਰਨਾ ਕਿ ਭਾਈ ਅੰਤ ਵੇਲੇ ਇਸ ਨੂੰ ਇਸ ਗੇੜੇ ਚੋਂ ਕੱਢਿਆ ਜਾਵੇ ਜਾਂ ਨਾ ਕੱਢਿਆ ਜਾਵੇ। ਪਿਛਲੇ ਕਰਮਾਂ ਦੇ ਕਰਕੇ ਅੱਜ ਦਾ ਜਾਮਾ ਮਿਲਿਆ ਤੇ ਅੱਜ ਦੇ ਕਰਮਾਂ ਦੇ ਕਰਕੇ ਅਗਲਾ ਜਾਮਾ ਮਿਲਣਾ। ਇਸ ਕਰਕੇ ਭਾਈ ਹੁਣ ਤੂੰ ਆਪ ਸੋਚ ਲੈ ਕਿ ਜੇ ਤੇ ਤੂੰ ਇਹਨਾਂ ਰਸਾਂ ਕਸਾਂ ਦੇ ਵਿੱਚ ਖੁਸ਼ ਹੈ, 84 ਲੱਖ ਦੇ ਗੇੜੇ 'ਚ ਜੰਮਣ ਮਰਨ 'ਚ ਤੈਨੂੰ ਆਨੰਦ ਹੈ, ਤੇ ਫਿਰ ਭਟਕਦਾ ਸੀ ਤੇ ਭਟਕਦਾ ਰਵੇਂਗਾ। ਪਰ ਜੇ ਤੂੰ ਚਾਹੁੰਦਾ ਕਿ ਭਾਈ ਜੰਮਣ ਮਰਨ ਦੀ ਜਮਾਂ ਦੀ ਮਾਰ ਤੋਂ ਮਹਾਰਾਜ ਮੈਨੂੰ ਬਚਾ ਕੇ ਇਸ ਤਕਲੀਫ ਚੋਂ ਕੱਢ ਦੇਣ, ਤੇ ਫਿਰ ਵਾਹਿਗੁਰੂ ਦੇ ਸ਼ਬਦ ਨੂੰ ਜਾਣਨਾ ਪਵੇਗਾ, ਸਮਝਣਾ ਪਵੇਗਾ, ਬੁੱਝਣਾ ਪਵੇਗਾ, ਅਰਦਾਸ ਕਰਨੀ ਪਏਗੀ, ਸੱਚੇ ਪਾਤਸ਼ਾਹ ਮੇਰੀ ਕੋਈ ਸੇਵਾ ਨਹੀਂ, ਸਿਮਰਨ ਨਹੀਂ ਹੈ, ਮੇਰੀ ਕੋਈ ਬੁੱਧੀ ਨਹੀਂ ਹੈ, ਪਰ ਤੂੰ ਦਾਤਾ ਦਾਤਾਰ ਹੈ, ਕਿਰਪਾ ਕਰ ਸਾਨੂੰ ਆਪਣੇ ਨਾਮ ਦੀ ਸੋਝੀ ਦੇ ਦੇ ਤਾਂ ਜੋ ਸਾਨੂੰ ਭਟਕਦਿਆਂ ਨੂੰ ਟਿਕਾਣਾ ਮਿਲ ਸਕੇ। ਤੇ ਸੱਚੇ ਪਾਤਸ਼ਾਹ ਫਿਰ ਸਮਝਾ ਰਹੇ, ਕਹਿੰਦੇ ਜਿਨ ਗੁਰਮੁਖ ਨਾਮ ਨਾ ਬੁੱਝਿਆ, ਜਿਨ੍ਹਾਂ ਨੇ ਨਾਮ ਨਹੀਂ ਬੁੱਝਿਆ, ਪਛਾਣਿਆ ਨਹੀਂ ਭਾਈ, ਮਰ ਜਨਮੈ ਆਵੈ ਜਾਏ, ਫਿਰ ਜੰਮਣ ਮਰਨ ਦੇ ਗੇੜੇ 'ਚ ਆਉਂਦੇ ਜਾਂਦੇ ਰਹਿਣਗੇ। ਰਹਾਓ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਭਾਈ। ਤਨ ਸੂਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ। ਸੱਚੇ ਪਾਤਸ਼ਾਹ ਕਹਿੰਦੇ ਭਾਈ ਤਨ ਸਰੀਰ ਕਿਹੜਾ ਸੁੱਚਾ? ਜਿਸ ਮੈਂ ਸਾਚਾ ਨਾਉ, ਜਿਹਦੇ ਵਿੱਚ ਸੱਚ ਦਾ ਵਾਸਾ। ਹੁਣ ਸਰੀਰ ਨੂੰ ਬਾਹਰੋਂ ਗੰਦਗੀ ਨੂੰ ਧੋ ਕੇ ਇਸ਼ਨਾਨ ਕਰਕੇ ਸਾਫ਼ ਕਰ ਲਿਆ ਜਾਂਦਾ, ਚੰਗੇ ਸੋਹਣੇ ਪ੍ਰੈਸ ਕੀਤੇ ਵਸਤਰ ਪਾ ਲਏ ਜਾਂਦੇ ਤੇ ਆਪਾਂ ਕਹੀਏ ਜੀ ਮੈਂ ਸੁੱਚਾ ਹੋ ਗਿਆ। ਮਹਾਰਾਜ ਕਹਿੰਦੇ ਭਾਈ ਇਹ ਤੇ ਇੱਕ ਬਾਹਰੀ ਪ੍ਰਕਿਰਿਆ ਨਾ, ਬਾਹਰੋਂ ਵੀ ਸਰੀਰ ਨੂੰ ਸਾਫ਼ ਕਰਨਾ, ਸਰੀਰ ਦੀ ਮੈਲ ਧੋਣੀ ਹੈ, ਕੱਪੜੇ ਸਾਫ਼ ਸੁਥਰੇ ਪਾ ਕੇ ਬਾਹਰੋਂ ਵੀ ਸਾਫ਼ ਹੋਣਾ, ਪਰ ਸਭ ਤੋਂ ਵੱਧ ਤੇਰੇ ਅੰਦਰ ਦੀ ਮੈਲ ਆ ਜਿਹੜੀ ਤੈਨੂੰ ਬਾਹਰੋਂ ਵੀ ਸੁੱਚਾ ਨਹੀਂ ਰਹਿਣ ਦਿੰਦੀ। ਹੁਣ ਕੱਪੜੇ ਚਿੱਟੇ ਪਾਏ ਹੋਣ, ਬੜੀਆ ਸੋਹਣੇ ਸੁਗੰਧੀਆਂ ਦੇ ਪਦਾਰਥ ਲਾਏ ਹੋਣ ਤੇ ਗਰੀਬ ਦਾ ਹੱਕ ਖਾਂਦਾ ਹੋਵੇ, ਭਾਵੇਂ ਮਿੱਟੀ ਨੂੰ ਹੱਥ ਨਹੀਂ ਲਾਉਂਦਾ, ਬੜਾ ਸਾਫ਼ ਸੁਥਰਾ ਚਿੱਟੀ ਚਾਦਰ ਵਿਛਾ ਕੇ ਬਹਿੰਦਾ, ਪਰ ਕਿਸੇ ਗਰੀਬ ਦੇ ਮੂੰਹ ਦਾ ਨਿਵਾਲਾ ਖੋਹ ਕੇ ਆਪਦਾ ਘਰ ਭਰ ਰਿਹਾ ਤੇ ਭਾਈ ਉਹ ਗੰਦਗੀ, ਉਹ ਜਿਹੜੀ ਮੈਲ ਹੈ, ਉਹ ਬਾਹਰੋਂ ਨਹੀਂ ਨਜ਼ਰ ਆਉਂਦੀ, ਪਰ ਤੇਰਾ ਅੰਦਰ ਕਾਲਾ ਆ, ਤੇਰੇ ਅੰਦਰ ਮੈਲ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿੱਥੇ ਬਾਹਰੋਂ ਸਰੀਰ ਨੂੰ ਸਾਫ਼ ਸੁਥਰਾ ਸਵੱਛ ਰੱਖਣਾ, ਉੱਥੇ ਮਨ ਦੇ ਅੰਦਰ ਦੀ ਮੈਲ ਵੀ ਧੋਣੀ ਹੈ। ਤਨ ਸੂਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ। ਤੇ ਕਹਿੰਦੇ ਭਾਈ ਫਿਰ ਸਰੀਰ ਉਹ ਸੁੱਚਾ ਹੋ ਸਕਦਾ ਜਿਹਦੇ ਅੰਦਰ ਸੱਚ ਆ, ਜਿਹਦੇ ਜੀਵਨ 'ਚ ਸੱਚ ਆ, ਜਿਹਦੀ ਰਸਨਾ ਤੇ ਸੱਚ ਆ, ਉਹ ਫਿਰ ਬਾਹਰੋਂ ਵੀ ਤੇ ਅੰਦਰੋਂ ਵੀ। ਤੇ ਜੇ ਬਾਹਰੋਂ ਕੇਵਲ ਕੱਪੜੇ ਪਾਏ ਪਰ ਅੰਦਰੋਂ ਸੱਚ ਨਹੀਂ ਹੈ, ਥਾਂ ਥਾਂ ਤੇ ਝੂਠ ਬੋਲਦਾ, ਗੱਲ ਗੱਲ ਤੇ ਝੂਠ ਬੋਲਦਾ, ਲੋਕਾਂ ਨੂੰ ਠੱਗ ਰਿਹਾ, ਫਿਰ ਇਹ ਤੇਰਾ ਸਰੀਰ ਸੁੱਚਾ ਨਹੀਂ ਹੋ ਸਕਦਾ। ਭੈ ਸੱਚ ਰਾਤੀ ਦੇਹੁਰੀ ਜਿਹਬਾ ਸੱਚ ਸੁਆਉ। ਕਹਿੰਦੇ ਫਿਰ ਇਸ ਦੇਹੁਰੀ ਨੂੰ ਜੇਕਰ ਭੈ ਹੋਵੇ ਵਾਹਿਗੁਰੂ ਦੇ ਨਾਮ ਦਾ, ਵਾਹਿਗੁਰੂ ਦੇ ਨਾਮ ਦਾ ਡਰ ਹੋਵੇ ਕਿ ਉਹ ਮੈਨੂੰ ਦੇਖ ਰਿਹਾ, ਮੈਂ ਜੋ ਕੁਝ ਕਰ ਰਿਹਾ ਇਹਦਾ ਲੇਖਾ ਹੋਣਾ, ਜਿਹਬਾ ਸੱਚ ਸੁਆਉ। ਕਹਿੰਦੇ ਫਿਰ ਨਾਮ ਦਾ ਜਿਹੜਾ ਸੱਚਾ ਸਵਾਦ ਆ, ਉਹ ਫਿਰ ਇਸ ਜੀਭਾ ਨੂੰ ਆਉਣ ਲੱਗ ਪੈਂਦਾ, ਜੇ ਵਾਹਿਗੁਰੂ ਦਾ ਭੈ ਹੋਵੇ। ਹੁਣ ਗੱਲ ਕੀ ਆ ਕਿ ਮਨੁੱਖ ਇਹ ਸੋਚਦਾ ਵੀ ਮੈਨੂੰ ਕੋਈ ਨਹੀਂ ਦੇਖਦਾ, ਮੈਂ ਜੋ ਕਰਦਾ ਲੋਕਾਂ ਤੋਂ ਓਹਲੇ ਹੋ ਕੇ ਕਰਦਾ, ਇਹ ਪਰਦਾ ਆ, ਤੇ ਫਿਰ ਗਲਤੀ ਪਰਦੇ 'ਚ ਹੀ ਹੁੰਦੀ ਹੈ। ਤੇ ਜਦੋਂ ਇਸ ਗੱਲ ਦਾ ਅਹਿਸਾਸ ਹੋਵੇ ਵੀ ਮੈਨੂੰ ਅਕਾਲ ਪੁਰਖ ਵਾਹਿਗੁਰੂ ਦੇਖਦਾ, ਫਿਰ ਬੰਦਾ ਗਲਤੀ ਨਹੀਂ ਕਰਦਾ। ਤੇ ਜਦੋਂ ਗਲਤੀ ਨਹੀਂ ਕਰਦਾ, ਜੀਭਾ ਤੋਂ ਵੀ ਸੱਚ ਬੋਲਦਾ, ਫਿਰ ਵਾਹਿਗੁਰੂ ਦੇ ਸੱਚੇ ਨਾਮ ਦਾ ਸਵਾਦ ਆਉਂਦਾ, ਆਨੰਦ ਆਉਂਦਾ, ਉਹਦਾ ਡਰ ਮੁੱਕ ਜਾਂਦਾ ਦੁਨੀਆ ਦਾ, ਭੈ ਮੁੱਕ ਜਾਂਦਾ ਦੁਨੀਆ ਦਾ। ਕਿਉਂਕਿ ਦੁਨੀਆ ਦਾ ਡਰ ਭੈ ਤੇ ਉਨੀ ਦੇਰ ਤੱਕ ਹੀ ਹੈ ਨਾ ਜਦੋਂ ਗਲਤੀ ਕੀਤੀ ਹੈ। ਜਦੋਂ ਆਪਾਂ ਗਲਤੀ ਕੀਤੀ ਨਹੀਂ, ਜੋ ਅੰਦਰ ਹੈ ਉਹੀ ਬਾਹਰ ਹੈ, ਭਾਵੇਂ ਕੋਈ ਕਿਤੇ ਖੜ੍ਹਾ ਕੇ ਪੁੱਛ ਲਵੇ, ਕੋਈ ਕਿਤੇ ਕੋਈ ਸਵਾਲ ਕਰ ਲਵੇ, ਕਿਤੇ ਕੋਈ ਸਾਡੀ ਪੜਤਾਲ ਕਰ ਲਵੇ, ਡਰ ਕਾਹਦਾ? ਜਦੋਂ ਕੁਝ ਕੀਤਾ ਹੀ ਨਹੀਂ ਤੇ ਫਿਰ ਡਰ ਨਹੀਂ। ਤੇ ਜਦੋਂ ਕੁਝ ਕੀਤਾ ਹੋਵੇ ਫਿਰ ਉਹਦਾ ਡਰ ਹੁੰਦਾ ਵੀ ਕਿਤੇ ਮੇਰਾ ਪਾਜ ਉੱਜੜ ਨਾ ਜਾਵੇ, ਲੋਕਾਂ ਦੇ ਵਿੱਚ ਮੇਰੀ ਸੱਚਾਈ ਆ ਜਾਏਗੀ ਤੇ ਮੇਰੀ ਫਿਰ ਜਿਹੜੀ ਇੱਜ਼ਤ ਮਾਣ ਉਹ ਜਾਂਦਾ ਰਹਿਣਾ। ਤੇ ਗੁਰੂ ਮਹਾਰਾਜ ਕਹਿੰਦੇ ਭੈ ਸੱਚ ਰਾਤੀ ਦੇਹੁਰੀ ਜਿਹਬਾ ਸੱਚ ਸੁਆਉ। ਕਹਿੰਦੇ ਫਿਰ ਵਾਹਿਗੁਰੂ ਦੇ ਸੱਚੇ ਭੈ ਦੇ ਵਿੱਚ ਹੀ ਇਹ ਜਿਹੜੀ ਦੇਹੁਰੀ ਤਤਕਾਰ ਹੋਈ ਹੈ ਤੇ ਨਾਮ ਨੂੰ, ਰਸਨਾ ਨੂੰ ਵਾਹਿਗੁਰੂ ਦੇ ਸੱਚੇ ਨਾਮ ਦਾ ਰਸ ਆਉਂਦਾ ਹੈ। ਸੱਚੀ ਨਦਰ ਨਿਹਾਲੀਐ ਬਹੁੜ ਨ ਪਾਵੈ ਤਾਉ। ਕਹਿੰਦੇ ਫਿਰ ਜਿਨ੍ਹਾਂ ਦੇ ਉੱਪਰ ਉਸ ਵਾਹਿਗੁਰੂ ਪਰਮਾਤਮਾ ਦੀ ਨਜ਼ਰ ਪੈ ਜਾਂਦੀ ਹੈ, ਜਦੋਂ ਜੀਵਨ 'ਚ ਸੱਚ ਆ ਗਿਆ, ਸੱਚੇ ਗੁਣਾਂ ਦਾ ਧਾਰਨੀ ਹੋ ਗਿਆ, ਝੂਠ ਦਾ ਸਹਾਰਾ ਛੱਡ ਦਿੱਤਾ, ਕਹਿੰਦੇ ਫਿਰ ਵਾਹਿਗੁਰੂ ਦੀ ਨਜ਼ਰ ਸਵੱਲੀ ਹੋ ਜਾਂਦੀ, ਫਿਰ ਉਹ ਆਪ ਪਹਿਰੇਦਾਰ ਬਣ ਕੇ ਆਪਣੇ ਪਿਆਰਿਆਂ ਦੀ ਰਾਖੀ ਕਰਨ ਲੱਗ ਪੈਂਦਾ, ਗਲਤੀ ਭੁੱਲ ਹੋਣ ਨਹੀਂ ਦਿੰਦਾ। ਸੱਚੀ ਨਜ਼ਰ ਨਿਹਾਲੀਐ ਬਹੁੜ ਨਾ ਪਾਵੈ ਤਾਉ। ਫਿਰ ਕਹਿੰਦੇ ਮੁੜ ਕੇ ਬਾਰ-ਬਾਰ ਤਾਉ ਉਹਨੂੰ ਦੁੱਖ ਨਹੀਂ ਸਹਾਰਨੇ ਪੈਂਦੇ, ਤਾਪ ਨਹੀਂ ਸਹਾਰਨੇ ਪੈਂਦੇ। ਕਿਉਂ? ਕਿਉਂਕਿ ਜੀਵਨ ਅੰਦਰ ਸੱਚ ਆ ਗਿਆ ਤੇ ਸੱਚੇ ਪਰਮਾਤਮਾ ਨੇ ਆਪਣੇ ਪਿਆਰਿਆਂ ਦੇ ਉੱਪਰ ਪਸੀਜ ਕੇ ਆਪਣਾ ਹੱਥ ਰੱਖ ਦਿੱਤਾ। ਫਿਰ ਉਹ ਆਪ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਫਿਰ ਇੱਥੇ ਤੱਕ ਅਵਸਥਾ ਬਣ ਜਾਂਦੀ ਆ, ਫਿਰ ਵਾਹਿਗੁਰੂ ਆਪਣੇ ਪਿਆਰਿਆਂ ਦੀ ਰਾਖੀ ਆਪ ਕਰਨ ਲੱਗ ਪੈਂਦਾ। ਜਦੋਂ ਸੱਚਾ ਜੀਵਨ ਹੋ ਜਾਵੇ ਤੇ ਸੱਚਾ ਹੋ ਗਿਆ ਤੇ ਸੁੱਚਾ ਹੋ ਜਾਣਾ। ਤੇ ਜੇ ਕੇਵਲ ਬਾਹਰੀ ਪਖੰਡ ਹੈ, ਅੰਦਰੋਂ ਝੂਠ ਹੈ, ਮਤਾ ਖਿਆਲ ਕਰਿਓ ਵੀ ਅਸੀਂ ਸੁੱਚੇ ਹਾਂ। ਅੱਗੇ ਸਤਿਗੁਰੂ ਕਿਰਪਾ ਕਰਦੇ ਹਨ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਕਹਿੰਦੇ ਉਸ ਪਰਮਾਤਮਾ ਵਾਹਿਗੁਰੂ ਦੇ ਸੱਚੇ ਨਾਮ ਤੋਂ ਹੀ ਪਵਨ ਬਣੀ ਹੈ, ਭਾਵ ਹਵਾ ਬਣੀ ਹੈ, ਪਵਨ ਤੋਂ ਅੱਗੇ ਫਿਰ ਜਲ ਬਣਿਆ ਹੈ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਤੇ ਫਿਰ ਇਹ ਪੰਜ ਤੱਤ ਜੋ ਸਾਨੂੰ ਨਜ਼ਰ ਆ ਰਹੇ ਆ, ਤੇ ਇਹਨਾਂ ਪੰਜਾਂ ਤੱਤਾਂ ਦਾ ਹੀ ਸਾਡਾ ਸਰੀਰ ਬਣਿਆ ਹੋਇਆ ਹੈ, ਆਕਾਸ਼, ਧਰਤੀ, ਜਲ, ਅਗਨੀ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਭਾਈ ਵਾਯੂ, ਇਹਨਾਂ ਪੰਜਾਂ ਤੱਤਾਂ ਦਾ ਹੀ ਉਹ ਵਾਹਿਗੁਰੂ ਨੇ ਕਿਰਪਾ ਕਰਕੇ ਆਪਣੇ ਨਾਮ ਤੋਂ ਸਾਜਨਾ ਕੀਤੀ ਆ ਤੇ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਕੁਦਰਤ ਕਰਕੇ ਵਸਿਆ ਸੋਏ ਵਾਲੀ ਆਪ ਹੀ ਇਹਨਾਂ ਤੱਤਾਂ ਵਿੱਚ ਆਪਣੀ ਸੱਤਾ, ਤਾਕਤ, ਸ਼ਕਤੀ ਨਾਲ ਸਮੋਇਆ ਹੋਇਆ ਹੈ। ਕਾਦਰ ਤੇ ਕੁਦਰਤ ਵੱਖ ਨਹੀਂ, ਪਰ ਕਾਦਰ ਨੇ ਕੁਦਰਤ ਬਣਾਈ ਆ ਤੇ ਕੁਦਰਤ ਦੇ ਵਿੱਚ ਕਾਦਰ ਆਪ ਝਲਕ ਰਿਹਾ। ਮਹਾਰਾਜ ਕਹਿੰਦੇ ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਕਹਿੰਦੇ ਸੱਚ ਤੋਂ, ਵਾਹਿਗੁਰੂ ਤੋਂ, ਉਸ ਸੱਚੇ ਪ੍ਰਮਾਤਮਾ ਤੋਂ ਪਵਨ ਹਵਾ ਬਣੀ ਹੈ, ਫਿਰ ਹਵਾ ਤੋਂ ਅੱਗੇ ਜਲ ਬਣਿਆ ਹੈ, ਜਲ ਤੇ ਤ੍ਰਿਭੁਵਨ ਸਾਜਿਆ। ਫਿਰ ਇਹਨਾਂ ਤਿੰਨਾਂ ਤੋਂ ਗਾਂਹ ਜਿਹੜਾ ਤ੍ਰਿਭੁਵਨ, ਇਹ ਸਾਰਾ ਸੰਸਾਰ ਤਿੰਨ ਗੁਣ, ਰਜੋ ਗੁਣ, ਸਤੋ ਗੁਣ, ਤਮੋ ਗੁਣ ਕਹਿ ਲਓ। ਇਹ ਵਿਦਵਾਨਾਂ ਦੇ ਜਿਹੜਾ ਉਹ ਸਮਝਣ ਵਾਸਤੇ ਵੱਡੇ ਅਰਥ ਬਣਦੇ ਆ, ਡੂੰਘੀਆਂ ਗੱਲਾਂ ਬਣਦੀਆਂ ਨੇ। ਤੇ ਮਹਾਰਾਜ ਕਹਿੰਦੇ ਭਾਈ ਇਸ ਪ੍ਰਕਾਰ ਘਟ ਘਟ ਜੋਤ ਸਮੋਏ, ਫਿਰ ਘਟ ਘਟ ਵਿੱਚ ਹਰ ਇੱਕ ਸ਼ੈ ਦੇ ਅੰਦਰ ਉਹ ਵਾਹਿਗੁਰੂ ਪਰਮਾਤਮਾ ਦੀ ਤਾਕਤ ਵਰਤ ਰਹੀ ਹੈ, ਹਰ ਇੱਕ ਜਗ੍ਹਾ ਤੇ ਉਹ ਮੌਜੂਦ ਹੈ। ਨਿਰਮਲ ਮੈਲਾ ਨਾਥੀਐ, ਸ਼ਬਦ ਰਤੇ ਪਤ ਹੋਏ। ਕਹਿੰਦੇ ਗੁਰੂ ਦੇ ਉਪਦੇਸ਼ ਦੇ ਤਤਕਾਰ ਹੋਣ ਦੇ ਨਾਲ ਬੰਦੇ ਦੀ ਮਨ ਦੀ ਮੈਲ ਧੋਤੀ ਜਾਂਦੀ ਹੈ, ਫਿਰ ਇਸੇ ਕਰਕੇ ਉਹਨੂੰ ਨਿਰਮਲ ਕਿਹਾ ਜਾਂਦਾ, ਮਲ ਤੋਂ ਰਹਿਤ। ਨਿਰਮਲ ਮੈਲਾ ਨਾਥੀਏ। ਫਿਰ ਜਿਹੜਾ ਇੱਕ ਵਾਰ ਨਿਰਮਲ ਹੋ ਗਿਆ, ਵਾਹਿਗੁਰੂ ਦੇ ਨਾਮ ਦਾ ਸਾਬਣ ਲਾ ਕੇ ਜਿਹਦੀ ਮੈਲ ਧੁਪ ਗਈ, ਫਿਰ ਉਹ ਦੁਬਾਰਾ ਕਦੇ ਮੈਲਾ ਨਹੀਂ ਹੁੰਦਾ, ਕਿਉਂਕਿ ਸੱਚ ਦਾ ਵਾਸਾ ਹੋ ਗਿਆ। ਝੂਠ ਮੈਲ ਹੈ ਤੇ ਸੱਚ ਜਿਹੜਾ ਉਸ ਮੈਲ ਦਾ ਵਿਰੋਧੀ ਹੈ, ਇਸ ਕਰਕੇ ਜੇ ਸੱਚ ਆ ਗਿਆ ਫਿਰ ਮੈਲ ਰਹਿਣੀ ਨਹੀਂ। ਤੇ ਕਹਿੰਦੇ ਭਾਈ ਨਿਰਮਲ ਮੈਲਾ ਨਾਥੀਐ, ਸ਼ਬਦ ਰਤੇ ਪਤ ਹੋਏ। ਜਿਹੜੇ ਗੁਰੂ ਦੇ ਸ਼ਬਦ ਵਿੱਚ ਰਤੇ ਗਏ, ਬੱਝੇ ਗਏ, ਰਚ ਗਏ, ਜਿਨ੍ਹਾਂ ਦੇ ਅੰਦਰ ਗੁਰੂ ਕੀ ਗੁਰਬਾਣੀ ਦਾ ਸੱਚ ਆ ਗਿਆ, ਫਿਰ ਉਹਨਾਂ ਦੀ ਇੱਜ਼ਤ, ਉਹਨਾਂ ਦੀ ਮਾਣ ਸਤਿਕਾਰ ਸੰਸਾਰ ਵਿੱਚ ਵੀ ਤੇ ਵਾਹਿਗੁਰੂ ਦੇ ਦਰ ਤੇ ਵੀ ਹੋਣੀ ਹੋਣੀ ਹੈ। ਫਿਰ ਉਹਨਾਂ ਦੀ ਪੱਤ ਉਹ ਵਾਹਿਗੁਰੂ ਆਪ ਰੱਖ ਲੈਂਦਾ ਹੈ। ਇਹ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਇਹ ਮਨ ਸਾਚ ਸੰਤੋਖਿਆ। ਕਹਿੰਦੇ ਇਹ ਜਿਹੜਾ ਤ੍ਰਿਸ਼ਨਾ ਵਿੱਚ ਫਸਿਆ ਹੋਇਆ ਮਨ ਸੀ ਨਾ, ਜਦੋਂ ਫਿਰ ਸੱਚ ਦੇ ਨਾਲ ਸੰਤੋਖ ਤੇ ਸਬਰ ਆ ਗਿਆ, ਉਸ ਵਾਹਿਗੁਰੂ ਦੇ ਸ਼ਬਦ ਨੂੰ ਜਾਣ ਲਿਆ, ਬੁੱਝ ਲਿਆ, ਨਦਰ ਕਰੇ ਤਿਸ ਮਾਹੇ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਉਹਨਾਂ ਦੇ ਉੱਪਰ ਕਿਰਪਾ ਦ੍ਰਿਸ਼ਟੀ ਕਰ ਦਿੰਦਾ, ਮਿਹਰ ਕਰ ਦਿੰਦਾ, ਜਿਨ੍ਹਾਂ ਦਾ ਮਨ ਸੱਚ ਨਾਲ ਜੁੜ ਗਿਆ। ਮਨ ਦੇ ਅੰਦਰ ਝੂਠ ਦਾ ਵਾਸਾ ਨਹੀਂ ਰਿਹਾ, ਮਾੜੇ ਫੁਰਨਿਆਂ ਦਾ ਤਿਆਗ ਹੋ ਗਿਆ, ਹੁਣ ਚੰਗਿਆਈਆਂ ਤੇ ਚੰਗੇ ਗੁਣਾਂ ਦਾ ਵਾਸਾ ਹੋ ਗਿਆ ਹੈ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਹਨ। ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਕਹਿੰਦੇ ਫਿਰ ਇਹ ਪੰਜੇ ਹੀ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ, ਇਹ ਹੁਣ ਤੰਗ ਨਹੀਂ ਕਰਦੇ। ਫਿਰ ਜਦੋਂ ਸੱਚ ਆ ਗਿਆ, ਜੀਵਨ ਦੇ ਅੰਦਰ ਸੱਚ ਦਾ ਵਾਸਾ ਹੋ ਗਿਆ, ਫਿਰ ਹੁਣ ਇਹਨਾਂ ਦੇ ਪਿੱਛੇ ਲੱਗ ਕੇ ਝੂਠ ਵਾਲੇ ਪਾਸੇ ਨੂੰ ਨਹੀਂ ਜਾਂਦਾ, ਬਲਕਿ ਇਹ ਤੇਰੇ ਕਾਮੇ ਬਣ ਗਏ ਆ। ਹੁਣ ਤੇਰੇ ਸਰੀਰ ਨੂੰ ਇਹ ਨਹੀਂ ਚਲਾਉਂਦੇ, ਇਹਨਾਂ ਤੇ ਕਾਬੂ ਪਾ ਕੇ ਆਪਣੇ ਸਰੀਰ ਦੇ ਅੰਦਰ ਇਹਨਾਂ ਫੁਰਨਿਆਂ ਦੀ ਦਿਸ਼ਾ ਤੂੰ ਬਦਲ ਦਿੱਤੀ ਹੈ। ਮੈਂ ਅੱਗੇ ਵੀ ਬਹੁਤ ਵੇਰਾਂ ਸੰਗਤ ਜੀ ਇਹ ਬਚਨ ਸੁਣਾ ਹਟਿਆ ਵੀ ਭਾਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜੇ ਤੇ ਇਹ ਕਾਬੂ ਤੋਂ ਬਾਹਰ ਆ ਤੇ ਇਹ ਸਰੀਰ ਨੂੰ ਭਜਾਈ ਫਿਰਦੇ ਆ।
ਤੇ ਜੇ ਇਹਨਾਂ ਨੂੰ ਕਾਬੂ ਕਰ ਲਿਆ ਜਾਵੇ, ਫਿਰ ਜਤੀ, ਸਤੀ, ਸੰਤੋਖੀ, ਤਪਸਵੀ, ਯੋਧਾ, ਸੂਰਬੀਰ, ਸੰਤ, ਸਿਪਾਹੀ, ਇਹ ਸਾਰੇ ਗੁਣ ਆ ਜਾਂਦੇ, ਕਿਉਂਕਿ ਇਹਨਾਂ ਦੀ ਦਿਸ਼ਾ ਬਦਲਣੀ ਹੁੰਦੀ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਪੰਚ ਦੂਤ ਸੱਚ ਭੈ ਰਤੇ, ਫਿਰ ਇਹਨਾਂ ਪੰਚਾਂ ਦੂਤਾਂ ਨੂੰ ਜਦੋਂ ਸੱਚ ਦਾ ਭੈ ਹੋ ਗਿਆ ਵੀ ਇਹਦੇ ਅੰਦਰ ਤੇ ਸੱਚ ਹੈ, ਝੂਠ ਹੈ ਨਹੀਂ, ਫਿਰ ਇਹ ਤੇਰੇ ਤੇ ਹਾਵੀ ਨਹੀਂ ਹੁੰਦੇ, ਤੇਰੇ ਤੋਂ ਇਹ ਡਰਨ ਲੱਗ ਪੈਂਦੇ ਆ। ਜੋਤ ਸੱਚੀ ਮਨ ਮਾਹੇ, ਕਹਿੰਦੇ ਫਿਰ ਵਾਹਿਗੁਰੂ ਦੇ ਨਾਮ ਦੀ ਸੱਚੀ ਜੋਤ ਦਾ ਮਨ ਅੰਦਰ ਜਿਹੜਾ ਹੈ ਉਹ ਚਿਰਾਗ ਬਲ ਪੈਂਦਾ, ਫਿਰ ਝੂਠ ਦਾ ਹਨੇਰਾ ਭੱਜ ਜਾਂਦਾ ਹੈ। ਨਾਨਕ ਔਗਣ ਵੀਸਰੇ ਗੁਰ ਰਾਖੇ ਪਤ ਤਾਹੇ। ਤੇ ਕਹਿੰਦੇ ਫਿਰ ਭਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਮਿਹਰ ਕਰਦੇ ਹਨ, ਔਗਣ ਵਿਸਰੇ, ਫਿਰ ਔਗਣ ਚਲੇ ਗਏ, ਗੁਣਾਂ ਦਾ ਵਾਸਾ ਹੋ ਗਿਆ। ਗੁਰ ਰਾਖੇ ਪਤ ਤਾਹੇ, ਫਿਰ ਗੁਰੂ ਉਹਨਾਂ ਦੀ ਪੱਤ ਆਪ ਰੱਖ ਲੈਂਦਾ। ਕਿਹਨਾਂ ਦੀ ਭਾਈ? ਜਿਨ੍ਹਾਂ ਨੇ ਜੀਵਨ ਦੇ ਅੰਦਰ ਸ਼ਬਦ ਨੂੰ ਦ੍ਰਿੜ ਕਰਕੇ, ਸ਼ਬਦ ਨੂੰ ਪਹਿਚਾਣ ਕੇ ਸੱਚ ਦਾ ਵਾਸਾ ਕਰ ਲਿਆ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਜੀਵਨ ਚੋਂ ਝੂਠ ਦਾ ਤਿਆਗ ਕਰਕੇ ਸੱਚ ਦੇ ਪਾਂਧੀ ਬਣੀਏ ਤੇ ਗੁਰੂ ਕੀਆਂ ਖੁਸ਼ੀਆਂ ਲਈਏ ਜੀ। ਇਸੇ ਦੇ ਨਾਲ ਹੀ ਸਮਾਪਤੀ ਕਰਾਂ। ਸ਼ਬਦ ਉਚਾਰਨ ਕਰਦਿਆਂ, ਸੰਗਤ ਨਾਲ ਸਾਂਝ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਹਨ। ਅਰਦਾਸ ਕਰਨੀ, ਸੱਚੇ ਪਾਤਸ਼ਾਹ ਆਪ ਬਖਸ਼ ਲੈਣ। ਸਤਿਗੁਰੂ ਮਹਾਰਾਜ ਫਿਰ ਫਰਮਾਨ ਕਰਦੇ ਹਨ ਭਾਈ, ਪੰਚ ਦੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ, ਨਾਨਕ ਔਗਣ ਵਿਸਰੇ, ਗੁਰ ਰਾਖੇ ਪਤ ਤਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।